ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਗੱਲ ਕਰਦੇ ਹਾਂ ਆਪਾਂ ਲਿਮਟ ਬਾਰੇ। ਆਪਣੇ 90% ਕਿਸਾਨ ਵੀਰਾਂ ਦੀ ਲਿਮਟ ਤਾਂ ਕਿਸੇ ਨਾ ਕਿਸੇ ਬੈਂਕ ਦੇ ਵਿੱਚ ਚੱਲਦੀ ਹੋਈ ਆ, ਪਰੰਤੂ ਦਿੱਕਤ ਪਤਾ ਕਿੱਥੇ ਆਉਂਦੀ ਆ? ਆਪਣੇ ਕਿਸਾਨ ਵੀਰ ਪਤਾ ਕੀ ਕਹਿੰਦੇ ਆ? ਆੜ੍ਹਤੀਆਂ ਦਾ ਕਰਜ਼ਾ ਲੈ ਜਾਂਦਾ ਪਰ ਬੈਂਕ ਦਾ ਕਰਜ਼ਾ ਨਹੀਂ ਲਿਆਂਦਾ। ਆਹ ਲਿਮਟ ਦੇ ਨਾ ਚੱਕਰਾਂ 'ਚ ਪੈਣਾ ਨਹੀਂ ਚਾਹੀਦਾ। ਅਸੀਂ ਤਾਂ ਲਿਮਟ ਬਣਾ ਕੇ ਫਸ ਗਏ ਆ, ਫਸ। ਹਾਂ ਦੋਸਤੋ, ਅੱਜ ਮੈਂ ਤੁਹਾਨੂੰ ਅਜਿਹਾ ਤਰੀਕਾ ਦੱਸੂਗਾ ਜਿਹਦੇ ਕਰਕੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਤੁਸੀਂ ਕਿਹੜੇ ਟਾਈਮ ਲਿਮਟ ਭਰਤੀ ਆ। ਹਾਂ ਦੋਸਤੋ, ਤੁਹਾਡੀ ਲਿਮਟ ਵੀ ਘੁਮਾਈ ਜਾਊਗੀ, ਭਰੀ ਜਾਊਗੀ, ਤੁਹਾਨੂੰ ਵਿਆਜ ਦੇ ਵਿੱਚ ਫਿਰ ਮਾਫੀ ਵੀ ਆਊਗੀ। ਜਿੱਥੇ 7% ਵਿਆਜ ਆਪਾਂ ਨੂੰ ਲੱਗਦਾ, ਉੱਥੇ ਸਿਰਫ 4% ਵਿਆਜ ਲੱਗੂਗਾ, ਕਿਉਂਕਿ ਸਾਲ ਦੇ ਵਿੱਚ ਆਪਾਂ ਦੋ ਵਾਰੀ ਲਿਮਟ ਭਰ ਦਿਆ ਕਰਾਂਗੇ। ਨਾਲੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਆਪਾਂ ਲਿਮਟ ਭਰ ਚੁੱਕੇ ਹਾਂ। ਹਾਂ ਦੋਸਤੋ, ਆਪਾਂ ਕਰਨਾ ਕੀ ਆ? ਕੁਛ ਨਹੀਂ ਕਰਨਾ। ਹੁਣ ਆੜ੍ਹਤੀਏ ਨਾਲ ਆਪਣਾ ਹਿਸਾਬ ਸਿੱਧਾ ਕਿਉਂ ਰਹਿੰਦਾ? ਆੜ੍ਹਤੀਏ ਦਾ ਕਰਜ਼ਾ ਕਿਉਂ ਲਾਇਆ ਜਾਂਦਾ? ਕਿਉਂਕਿ ਹਰ 6 ਮਹੀਨਿਆਂ ਬਾਅਦ ਆਪਾਂ ਚਾਹੇ ਕਣਕ ਲਾਉਂਦੇ ਹਾਂ, ਚਾਹੇ ਝੋਨਾ ਲਾਉਂਦੇ ਹਾਂ, ਚਾਹੇ ਮੱਕੀ ਲਾਉਂਦੇ, ਕੋਈ ਮਰਜ਼ੀ ਫਸਲ ਆ ਯਾਰ, ਆਪਾਂ ਆੜ੍ਹਤੀਏ ਕੋਲ ਲੈ ਕੇ ਜਾਂਦੇ ਹਾਂ, ਉਹ ਆਪਦਾ ਬਣਦਾ ਵਿਆਜ ਕੱਟ ਕੇ ਆਪਾਂ ਨੂੰ ਜਿਹੜੇ ਆਪਣੇ ਹੱਕ ਦੇ ਪੈਸੇ ਹੁੰਦੇ ਉਹ ਦੇ ਦਿੰਦਾ, ਜਿਹਦੇ ਕਰਕੇ ਆੜ੍ਹਤੀਆਂ ਦਾ ਹਿਸਾਬ ਆਪਣਾ ਬਿਲਕੁਲ ਸਹੀ ਰਹਿੰਦਾ। ਬਸ ਆਹੀ ਕੰਮ ਆਪਾਂ ਬੈਂਕ ਨਾਲ ਕਰਨਾ। ਹੁਣ ਆਪਣੀ ਫਸਲ ਦੇ ਪੈਸੇ ਆਉਂਦੇ ਤਾਂ ਬੈਂਕ ਵਾਲੇ ਖਾਤੇ ਦੇ ਵਿੱਚ ਹੀ ਹੈ ਨਾ, ਬਸ ਆਪਾਂ ਖਾਤਾ ਚੇਂਜ ਕਰ ਦੇਣਾ, ਆਪਾਂ ਆਪਣੀ ਲਿਮਟ ਵਾਲਾ ਖਾਤਾ ਦੇ ਦੇਣਾ। ਹਾਂ ਦੋਸਤੋ, ਖਾਤਾ ਤਾਂ ਇੱਕ ਹੀ ਹੁੰਦਾ, ਚਾਹੇ ਤੁਸੀਂ ਲਿਮਟ ਵਾਲਾ ਦੇ ਦਿਓ, ਚਾਹੇ ਸੇਵਿੰਗ ਖਾਤਾ ਦੇ ਦਿਓ, ਹੁੰਦਾ ਤਾਂ ਬੈਂਕ ਦੇ ਵਿੱਚ ਹੀ ਨਾ, ਚੱਲਦਾ ਤਾਂ ਆਪਣਾ ਖਾਤਾ ਹੀ ਆ ਨਾ। ਆਪਾਂ ਲਿਮਟ ਵਾਲਾ ਖਾਤਾ ਦੇਣਾ, ਜਿੰਨੇ ਪੈਸੇ ਬਣਦੇ ਆ ਓਨੇ ਆਪਾਂ ਲਿਮਟ ਵਾਲੇ ਖਾਤੇ ਦੇ ਵਿੱਚ ਪਵਾ ਲੈਂਦੇ ਆ। ਹੁਣ ਜੇਕਰ ਆਪਾਂ ਅਜਿਹਾ ਕਰਾਂਗੇ ਤਾਂ ਇੱਕ ਤੀਰ ਨਾਲ ਦੋ ਨਿਸ਼ਾਨੇ ਹੋਣਗੇ, ਕਿਉਂਕਿ ਇੱਕ ਤਾਂ ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਕਿ ਆਪਣਾ ਕਿਹੜੇ ਵੇਲੇ ਆਪਾਂ ਲਿਮਟ ਆਪਣੀ ਭਰ ਦਿੱਤੀ, ਘੁਮਾ ਦਿੱਤੀ। ਸੁੱਖ ਨਾਲ ਕਣਕ ਤੇ ਝੋਨਾ ਦੋ ਫਸਲਾਂ ਤਾਂ ਹਰੇਕ ਕਿਸਾਨ ਵੀਰ ਲਾਉਂਦੇ ਹੀ ਹੈ ਨਾ, ਤਾਂ ਸਾਲ ਦੇ ਵਿੱਚ ਦੋ ਵਾਰ ਤਾਂ ਆਪਣੀ ਲਿਮਟ ਘੁੰਮ ਜਾ ਕਰੂਗੀ। ਤੁਹਾਨੂੰ ਬਾਰ-ਬਾਰ ਬੈਂਕ ਦੇ ਗੇੜੇ ਲਾਉਣੇ ਪੈਣੇ ਆ, ਨਾ ਹੀ ਤੁਸੀਂ ਭੁੱਲੋਗੇ, ਕਿਉਂਕਿ ਇਹ ਕੰਮ ਆਪਣੇ ਆਪ ਆਟੋਮੈਟਿਕ ਹੀ ਹੋ ਜਾਣਾਗਾ। ਫਿਰ ਦੂਜਾ ਕੰਮ ਕੀ ਹੋਣਾ? ਜਦੋਂ ਸਾਲ ਦੇ ਵਿੱਚ ਦੋ ਵਾਰ ਤੁਹਾਡੀ ਲਿਮਟ ਘੁੰਮ ਗਈ ਤਾਂ ਵਿਆਜ ਦੇ ਵਿੱਚ ਮਾਫੀ ਆਉਣੀ ਤਾਂ ਗਰੰਟੀ ਆ। ਫਿਰ ਜਿੱਥੇ 7% ਆਪਾਂ ਨੂੰ ਵਿਆਜ ਲੱਗਦਾ ਸੀ, ਜੇਕਰ ਆਪਾਂ 3 ਲੱਖ ਰੁਪਏ ਤੱਕ ਲਿਮਟ ਚੱਕਦੇ ਹਾਂ ਤਾਂ ਆਪਾਂ ਨੂੰ ਸਿਰਫ 7% ਵਿਆਜ ਲੱਗਦਾ। ਪਰੰਤੂ ਜਦੋਂ ਆਪਾਂ ਸਾਲ ਦੇ ਵਿੱਚ ਇੱਕ ਵਾਰ ਲਿਮਟ ਘੁਮਾ ਦਿੰਦੇ ਹਾਂ, ਇਸ ਤਰੀਕੇ ਨਾਲ ਤਾਂ ਦੋ ਵਾਰੀ ਘੁੰਮ ਜਾ ਕਰੂਗੀ, ਤਾਂ ਆਪਾਂ ਨੂੰ 3% ਮਾਫੀ ਆਉਣੀ ਹੈ ਤੇ ਸਿਰਫ 4% ਵਿਆਜ ਲੱਗਣਾ, ਯਾਨੀ ਕਿ 1 ਲੱਖ ਰੁਪਏ ਦਾ ਇੱਕ ਸਾਲ ਦੇ ਵਿੱਚ ਸਿਰਫ 4000 ਰੁਪਏ ਹੀ ਭਰਨਾ ਪੈਣਾ ਗਾ ਆਪਾਂ ਨੂੰ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲਿਮਟ ਵਧਾ ਕੇ 5 ਲੱਖ ਰੁਪਏ ਤੱਕ ਹੋ ਗਈ ਹੈ, ਯਾਨੀ ਕਿ 5 ਲੱਖ ਰੁਪਏ ਤੱਕ ਆਪਾਂ ਨੂੰ ਵਿਆਜ ਦੇ ਵਿੱਚ ਮਾਫੀ ਆਇਆ ਕਰੂਗੀ। ਤਾਂ ਇਸ ਤਰੀਕੇ ਨਾਲ ਆਪਾਂ ਬੈਂਕ ਨਾਲ ਹੀ ਬਿਲਕੁਲ ਸਹੀ ਹੋਵਾਂਗੇ। ਬਾਕੀ ਰਹੀ ਗੱਲ ਲਿਮਟ ਦੇ ਵਿੱਚੋਂ ਪੈਸੇ ਕਢਾਉਣ ਦੀ, ਹੁਣ ਕਈ ਕਿਸਾਨ ਵੀ ਇੱਥੇ ਟੈਨਸ਼ਨ 'ਚ ਹੋਣਗੇ, ਯਾਰ ਜਦੋਂ ਲਿਮਟ ਦੇ ਵਿੱਚ ਸਾਰੇ ਪੈਸੇ ਭਰਤੇ ਤਾਂ ਅਸੀਂ ਕੱਢਾਂਗੇ ਕਿਵੇਂ? ਚਾਹੇ ਅਗਲੇ ਦਿਨ ਕਢਾ ਲਓ, ਚਾਹੇ ਹੌਲੀ ਹੌਲੀ ਵਰਤ ਲਓ, 20,000 ਕਢਾ ਲਓ, 30,000 ਕਢਾ ਲਓ, ਜਦੋਂ ਵੀ ਤੁਹਾਨੂੰ ਜ਼ਰੂਰਤ ਪਵੇ। ਚਾਹੇ ਤੁਸੀਂ ਜੇ ਸਾਰੇ ਚੱਕਣੇ ਆ ਤਾਂ ਸਾਰੇ ਵੀ ਚੱਕ ਸਕਦੇ ਆ, ਕਿਉਂਕਿ ਆਪਣੀ ਲਿਮਟ ਸਾਲ ਦੇ ਵਿੱਚ ਇੱਕ ਵਾਰ ਘੁੰਮਣੀ ਚਾਹੀਦੀ ਆ। ਬਸ ਇਹਨਾਂ ਗੱਲਾਂ ਦਾ ਧਿਆਨ ਰੱਖੋ, ਤੁਸੀਂ ਕਦੇ ਡਿਫਾਲਟਰ ਨਹੀਂ ਹੋਵੋਗੇ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।